ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਠਾਰਾਂ ਤੋਂ ਲੈ ਕੇ ਪੱਚੀ ਮਾਰਚ ਤੱਕ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਣ ਵਾਲੇ ਦਿਨਾਂ ਦੇ ਦੌਰਾਨ ਮੌਸਮ ਪੰਜਾਬ ਦਾ ਕਿਵੇਂ ਦਾ ਰਹੇਗਾ, ਸਾਰੀ ਜਾਣਕਾਰੀਆਂ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਅੰਤ ਤੱਕ ਵੀਡੀਓ ਦੇ ਨਾਲ ਜ਼ਰੂਰ ਜੁੜੇ ਰਹਿਣਾ। ਸਕਰੀਨ ਦੇ ਉੱਤੇ ਦੇਖ ਸਕਦੇ ਹੋ ਜੀ, ਜੋ ਤਾਜ਼ਾ ਅੰਕੜੇ ਮੌਸਮ ਵਿਭਾਗ ਵੱਲੋਂ ਜਾਰੀ ਕੀਤੇ ਗਏ ਨੇ ਤੇ ਆਉਣ ਵਾਲੇ ਦਿਨਾਂ ਦਾ ਅਨੁਮਾਨ ਲਾਇਆ ਗਿਆ। ਹੋਲੀ ਤੱਕ ਗੱਲ ਕਰੀਏ, ਯਾਨੀ ਕਿ ਪੱਚੀ ਮਾਰਚ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ, ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ। ਅਠਾਰਾਂ ਤਰੀਕ ਤੋਂ ਲੈ ਕੇ ਆਉਣ ਵਾਲੇ ਸੱਤ ਅੱਠ ਦਿਨ ਜਿਹੜੇ ਹੋਣਗੇ, ਯਾਨੀ ਕਿ ਪੱਚੀ ਤਰੀਕ ਤੱਕ ਮੌਸਮ ਹੈ ਜਿਹੜਾ ਬਿਲਕੁਲ ਸਾਫ਼ ਹੈ, ਕੋਈ ਵੀ ਕਿਸੇ ਤਰ੍ਹਾਂ ਦੇ ਅਲਰਟ ਨੇ ਜਿਹੜੇ ਜਾਰੀ ਨਹੀਂ ਕੀਤੇ ਗਏ। ਪੰਜਾਬ, ਹਰਿਆਣਾ, ਚੰਡੀਗੜ੍ਹ ਤਿੰਨਾਂ ਹੀ ਸੂਬਿਆਂ ਦੇ ਵਿੱਚ ਮੌਸਮ ਹੈ ਜਿਹੜਾ ਬਿਲਕੁਲ ਸਾਫ਼ ਰਹੇਗਾ ਜੀ। ਕੋਈ ਨਵਾਂ ਸਿਸਟਮ ਆਉਂਦਾ ਜਾਪ ਨਹੀਂ ਰਿਹਾ ਤਗੜੇ ਲੈਵਲ ਦਾ ਪੱਚੀ ਤਰੀਕ ਤੱਕ, ਤੇ ਹਾਲਾਂਕਿ ਟੁੱਟਵੇਂ ਜਿਹੜੇ ਇੱਕ ਦੋ ਸਿਸਟਮ ਨੇ ਉਹ ਆ ਸਕਦੇ ਨੇ, ਬੱਦਲਵਾਈ ਕਿਤੇ ਕਿਤੇ ਟੁੱਟਵੇਂ ਰੂਪ ਦੇ ਵਿੱਚ ਬਣ ਸਕਦੀ ਆ, ਪਰ ਇੰਨਾ ਕੁ ਐਕਟਿਵ ਸਿਸਟਮ ਹੈ ਜਿਹੜਾ ਉਹ ਨਹੀਂ ਆਉਂਦਾ ਜਾਪ ਰਿਹਾ ਜਿਹੜਾ ਕਿ ਆਪਣਾ ਕੁਝ ਖੇਤਰਾਂ ਦੇ ਵਿੱਚ ਮੀਂਹ ਦੇ ਸਕੇ। ਹੁਣ ਜੇਕਰ ਗੱਲ ਕਰੀਏ ਜੀ ਮੀਂਹ ਕਦੋਂ ਦਸਤਕ ਦੇ ਸਕਦੇ ਨੇ, ਤੇ ਉਹ ਜਿਹੜੀ ਅਪਡੇਟ I am D ਯਾਨੀ ਕਿ ਭਾਰਤੀ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮੀਡੀਆ ਰਿਪੋਰਟ ਤੁਸੀਂ ਦੇਖ ਰਹੇ ਹੋ। ਹੋਲੀ ਤੋਂ ਪਹਿਲਾਂ ਮੀਂਹ ਪੈ ਸਕਦਾ ਜੀ, ਗੜੇਮਾਰੀ ਹੋ ਸਕਦੀ ਹੈ ਤੇ ਤੂਫਾਨ ਵੀ ਆ ਸਕਦਾ। ਕਿੱਥੇ ਆਏਗਾ ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਸਰਦੀ ਦਾ ਮੌਸਮ ਆਪਣੇ ਅੰਤਿਮ ਪੜਾਅ 'ਤੇ ਹੈ ਜੀ। ਹਾਲਾਂਕਿ ਹੁਣ ਗਰਮੀ ਦਾ ਜਿਹੜਾ ਜਿਹੜਾ ਆਪਾਂ ਕਹਿ ਸਕਦੇ ਹਾਂ ਸਟਾਰਟਿੰਗ ਹੈ ਜਿਹੜੀ, ਉਹ ਹੁਣ ਹੋ ਚੁੱਕੀ ਹੈ। ਉੱਚੇ ਪਹਾੜੀ ਖੇਤਰਾਂ ਦੇ ਵਿੱਚ ਕੁਝ ਥਾਵਾਂ 'ਤੇ ਬਰਫ਼ਬਾਰੀ ਹੋਈ ਹੈ, ਜਦਕਿ ਉੱਤਰ ਪੂਰਬੀ ਭਾਰਤ ਦੇ ਮੈਦਾਨੀ ਖੇਤਰਾਂ ਦੇ ਵਿੱਚ ਸਵੇਰੇ ਸ਼ਾਮ ਨੂੰ ਗੁਲਾਬੀ ਠੰਡ ਪੈ ਰਹੀ ਹੈ, ਯਾਨੀ ਕਿ ਬਹੁਤ ਘੱਟ ਲੈਵਲ ਦੀ। ਹਵਾ ਦੀ ਰਫ਼ਤਾਰ ਆਮ ਨਾਲੋਂ ਵੱਧ ਹੋਣ ਦੇ ਮਾਮਲੇ ਵਿੱਚ ਦਿੱਲੀ ਐਨ ਸੀ ਆਰ ਵਿੱਚ ਘੱਟ ਤੋਂ ਘੱਟ ਤਾਪਮਾਨ ਹੈ ਜਿਹੜਾ ਉਹ ਦਰਜ ਕੀਤਾ ਗਿਆ। ਰਾਸ਼ਟਰੀ ਰਾਜਧਾਨੀ ਵਿੱਚ ਏ ਕਿਊ ਆਈ ਦਾ ਲੈਵਲ ਹੈ ਜਿਹੜਾ ਉਹ ਮੱਧਮ ਦਰਜੇ ਦਾ ਰਿਕਾਰਡ ਕੀਤਾ ਗਿਆ। I am D ਨੇ ਦੇਸ਼ ਦੇ ਹੋਰ ਹਿੱਸਿਆਂ ਦੇ ਵਿੱਚ ਮੌਸਮ ਦੇ ਨਮੂਨੇ ਬਾਰੇ ਤਾਜ਼ਾ ਅਨੁਮਾਨ ਹੈ ਜਿਹੜਾ ਜਾਰੀ ਕੀਤਾ ਹੈ ਜੀ, ਤੇ ਵੀਹ ਮਾਰਚ ਤੱਕ ਦੇਸ਼ ਦੇ ਕੁਝ ਹਿੱਸਿਆਂ ਦੇ ਵਿੱਚ ਜਿਹੜੀ ਆ ਗੜੇਮਾਰੀ ਹੋ ਸਕਦੀ ਹੈ, ਕੁਝ ਥਾਵਾਂ 'ਤੇ ਜਿਹੜੇ ਨੇ ਮੀਂਹ ਦਰਜ ਹੋ ਸਕਦੇ ਨੇ, ਤੇ ਇਹ ਖਾਸ ਕਰ ਆਪਣੇ ਜਿਹੜੇ ਦੱਖਣ ਪੂਰਬੀ ਸੂਬੇ ਨੇ ਤੇ ਕੁਝ ਆਪਣੇ ਪੂਰਬੀ ਸਟੇਟਾਂ ਦੇ ਵਿੱਚ ਵੀਹ ਤਰੀਕ ਤੱਕ ਗੜੇਮਾਰੀ ਦੇ ਨਾਲ ਜਿਹੜੀ ਮੀਂਹ ਪੈਣ ਦੀ ਸੰਭਾਵਨਾ ਹੈ ਜੀ। ਪੰਜਾਬ ਦੇ ਵਿੱਚ ਸੋ ਇੱਦਾਂ ਕੁਛ ਨਹੀਂ ਵਾਪਰਨ ਵਾਲਾ ਤੇ ਪੰਜਾਬ ਹਰਿਆਣੇ ਦਾ ਜਿਹੜਾ ਮੌਸਮ ਹੈ ਉਹ ਬਿਲਕੁਲ ਆਪਣਾ ਸਾਫ਼ ਰਹੇਗਾ, ਕਿਸੇ ਵੀ ਤਰ੍ਹਾਂ ਦੇ ਕੋਈ ਨਵੇਂ ਅਲਰਟ ਨਹੀਂ ਜਿਹੜੇ ਜਾਰੀ ਨਹੀਂ ਰਹਿਣਗੇ। ਗਰਮੀ ਦਾ ਸਿਤਮ ਜਾਰੀ ਹੋ ਚੁੱਕਿਆ ਜੀ ਤੇ ਇੱਕ ਦੋ ਡਿਗਰੀ ਦਾ ਇਜ਼ਾਫਾ ਅੱਜ ਵੀ ਦਰਜ ਕੀਤਾ ਗਿਆ ਤੇ ਆਉਣ ਵਾਲੇ ਦਿਨਾਂ ਦੇ ਦੌਰਾਨ ਟੈਂਪਰੇਚਰ ਹੈ ਜਿਹੜਾ ਤੇਤੀ ਚੌਂਤੀ ਦੇ ਗੇੜ 'ਚ ਦਰਜ ਕੀਤਾ ਜਾਏਗਾ। ਸੋ ਫਿਲਹਾਲ ਇਹੀ ਨੇ ਅਪਡੇਟ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।